ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਅੱਜ ਆਪਾਂ ਆਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ 'ਚ ਆਪਣੇ ਕੋਲ ਆ ਗਈਆਂ ਦੋ ਇਸ ਤਰ੍ਹਾਂ ਦੀਆਂ ਲਾਈਟਾਂ, ਦੇਖ ਸਕਦੇ ਹੋ। ਹਾਂਜੀ, ਦੇਖੋ, ਇਹ ਆਪਾਂ ਲਾਈਟਾਂ ਲੈ ਆਂਦੀਆਂ ਅੱਜ, ਇਹ ਦਿਖਾਵਾਂਗੇ ਅੱਜ ਦੀ ਵੀਡੀਓ 'ਚ ਤੁਹਾਨੂੰ। ਪਹਿਲਾਂ ਦੋਸਤੋ ਆਪਾਂ ਸ਼ੁਰੂ ਕਰਦੇ ਹਾਂ। ਇਹ ਲੱਗਦੀਆਂ ਦੋਸਤੋ ਮੋਟਰਸਾਈਕਲਾਂ ਤੇ, ਅੱਗੇ ਤੁਸੀਂ ਲੱਗੀਆਂ ਇਦਾਂ ਦੇਖੀਆਂ ਹੋਣਗੀਆਂ, ਇਦਾਂ ਲੱਗਦੀਆਂ ਦੋਵੇਂ ਪਾਸੇ। ਪਹਿਲਾਂ ਆਪਾਂ ਆਉਂਦੇ ਹਾਂ ਥੱਲੇ ਵਾਲੇ ਹਿੱਸੇ ਤੇ। ਆਹ ਹੈਗੀ ਦੋਸਤੋ ਇਹ ਤਾਰ, ਦੇਖ ਸਕਦੇ ਹੋ ਤੁਸੀਂ, ਰੈੱਡ ਤੇ ਬਲੈਕ ਕਲਰ ਦੇ ਨਾਲ, ਤੇ ਥੱਲੇ ਇੱਥੋਂ ਲੱਗਦਾ ਇਹ ਜਿੱਥੋਂ ਆਪਣੇ ਮੋਟਰਸਾਈਕਲਾਂ ਦੇ ਨਾਲ ਲੱਗਦਾ ਉਹ ਜੁਗਾੜ। ਤੇ ਆਹ ਹੈਗੀਆਂ ਆਪਣੀਆਂ ਲਾਈਟਾਂ। ਉੱਤੇ ਵਾਲੀ ਕੰਡੀਸ਼ਨ ਦਿਖਾਈਏ ਤਾਂ ਬਲੈਕ ਰੰਗ ਵਿੱਚ ਆ, ਦੇਖ ਸਕਦੇ ਹੋ। ਪਿੱਛੇ ਇਹਦੇ ਨੰਬਰ ਲਿਖੇ ਹੋਏ ਆ, 15 ਵਾਟ ਲਿਖਿਆ ਹੋਇਆ ਪਿੱਛੇ, ਦੇਖ ਸਕਦੇ ਹੋ 15 ਵਾਟ। ਤੇ ਲਾਈਟ ਇਹਨਾਂ ਦੀ ਬੜੀ ਵਧੀਆ ਹੁੰਦੀ ਹੈ, ਆਪਾਂ ਲਾ ਕੇ ਵੀ ਦੇਖੀਆਂ ਇਹ। ਪਿੱਛੋਂ ਬਲੈਕ ਰੰਗ ਤੇ ਅੱਗੇ ਜੇ ਆਪਾਂ ਆਈਏ, ਅੱਗੇ ਦੀ ਕੰਡੀਸ਼ਨ ਦੇਖ ਸਕਦੇ ਹੋ। ਇਹਦੇ ਵਿੱਚ ਆਪਣੀਆਂ ਆਪਾਂ ਨੂੰ ਮਿਲਦੀਆਂ 1 2 3 4 5 6 7 8 9, 9 ਲਾਈਟਾਂ ਮਿਲਦੀਆਂ ਆਪਾਂ ਨੂੰ, ਦੇਖ ਸਕਦੇ ਹੋ। ਵੱਡੀਆਂ ਵੀ ਆ ਜਾਂਦੀਆਂ ਤੇ ਛੋਟੀਆਂ ਵੀ। ਅੱਗੇ ਦੀ ਕੰਡੀਸ਼ਨ ਦੇਖੋ ਤੁਸੀਂ, ਆਹ ਦੇਖੋ। ਤੇ ਦੂਜੀ ਵਾਲਾ ਆਈਏ ਤਾਂ ਦੂਜੀ ਵੀ ਦਿਖਾਉਂਦੇ ਹਾਂ। ਦੂਜੀ ਵੀ ਦੋਸਤੋ ਸੇਮ ਹੀ ਹੈ, ਇਹਦੇ ਨਾਲ ਦੀ ਇੱਕ ਤਾਰ ਮਿਲੂਗੀ, ਇੱਥੋਂ ਲੱਗਦੇ ਇਹਦੇ ਤੇ ਇਦਾਂ ਵਿੱਚ ਲਾਈਟਾਂ ਮਿਲਣਗੀਆਂ। ਇਹ ਵੀ ਆਪਾਂ ਗਿਣ ਲੈਂਦੇ ਹਾਂ। ਇਹਦੇ ਵਿੱਚ ਹੈਗੀਆਂ 1 2 3 4 5 6 7 8 9। ਇਹ 'ਚ ਵੀ ਦੋਸਤੋ 9 ਹੀ ਲਾਈਟਾਂ, ਕਿਉਂਕਿ ਸੇਮ ਹੀ ਆ, 9 ਹੀ ਹੋਣੀਆਂ ਫਿਰ, ਸੇਮ ਹੀ ਆ ਦੋਵਾਂ 'ਚ। ਟੋਟਲ ਹੋ ਗਈਆਂ ਆਪਣੇ ਕੋਲ 28 18 ਲਾਈਟਾਂ। ਲਾਈਟ ਦੀ ਗੱਲ ਕਰੀਏ ਤਾਂ ਇਹਨਾਂ ਦੀ ਲਾਈਟ ਬਹੁਤ ਹੁੰਦੀ ਆ, ਬੈਟਰੀ ਨਾਲ ਚੱਲਦੀਆਂ ਇਹ, ਮੋਟਰਸਾਈਕਲਾਂ ਦੇ ਨਾਲ ਤਾਂ ਹੀ ਲੱਗਦੀਆਂ। ਤੇ ਪ੍ਰਾਈਸ ਆਪਾਂ ਨੂੰ ਇਹਨਾਂ ਦੀ ਮਿਲੀ ਆ, ਇਹ ਦੋਸਤੋ ਆਪਾਂ ਨੂੰ ਮਿਲਦੀਆਂ 200 ਤੋਂ 300 ਦੀ ਰੇਂਜ ਦੇ ਵਿੱਚ ਵਿੱਚ ਮਿਲ ਜਾਂਦੀ ਹੈ, 200 ਤੋਂ 300 ਦੇ ਵਿੱਚ ਵਿੱਚ, ਦੇਖ ਸਕਦੇ ਹੋ। ਪਰ ਦੋਸਤੋ ਵਧੀਆ ਬਹੁਤ ਹੁੰਦੀ ਆ ਇਹ, ਇਹ ਲਿਆ ਕਰੋ ਜੇ ਤੁਹਾਨੂੰ ਚਾਹੀਦੀਆਂ ਤਾਂ, ਬਹੁਤ ਵਧੀਆ ਹੁੰਦੀਆਂ, ਨਾਲੇ ਪ੍ਰਾਈਸ ਘੱਟ 'ਚ ਮਿਲਣਗੀਆਂ। ਦੋਸਤੋ, ਇਹ ਸੀਗੀਆਂ ਆਪਣੀਆਂ ਦੋ ਲਾਈਟਾਂ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਇਦਾਂ ਦੀਆਂ ਨਵੀਆਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ, ਧੰਨਵਾਦ।